ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਇੱਕ ਐਸੀ ਅਮੋਲਕ ਦਾਤ ਦੀ ਜੋ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਕੌਮ ਨੂੰ ਬਖਸ਼ਿਸ਼ ਕੀਤੀ। ਉਹ ਦਾਤ ਸੀ 52 ਹੁਕਮਨਾਮੇ। ਕੀ ਤੁਸੀਂ ਕਦੇ ਵੀ ਸੋਚਿਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ 52 ਹੁਕਮ ਕਿਉਂ ਦਿੱਤੇ? ਇਹਨਾਂ ਦਾ ਮਕਸਦ ਕੀ ਸੀ ਤੇ ਅੱਜ ਦੇ ਸਮੇਂ ਵਿੱਚ ਇਹ ਸਾਡੇ ਲਈ ਕਿੰਨੇ ਜ਼ਰੂਰੀ ਨੇ? ਕਿਉਂ ਗੁਰੂ ਪਾਤਸ਼ਾਹ ਜੀ ਨੇ ਕੇਵਲ ਤੇ ਕੇਵਲ 52 ਹੁਕਮ ਹੀ ਸਿੱਖ ਸੰਗਤ ਨੂੰ ਦਿੱਤੇ? ਆਓ ਇਸ ਵੀਡੀਓ ਦੇ ਵਿੱਚ ਪੂਰੀ ਸੱਚਾਈ ਤੇ ਇਤਿਹਾਸ ਦੇ ਪਿਛੋਕੜ ਨੂੰ ਸਮਝਣ ਤੇ ਜਾਣਨ ਦੀ ਕੋਸ਼ਿਸ਼ ਕਰੀਏ। ਇਤਿਹਾਸਿਕ ਪਿਛੋਕੜ ਪਹਿਲਾਂ ਇਹਦਾ ਆਪਾਂ ਸਮਝਦੇ ਹਾਂ। ਦਸਵੇਂ ਪਾਤਸ਼ਾਹ ਜੀ ਦਾ ਜਿਹੜਾ ਸਮਾਂ ਸੀ, ਸੰਗਤ ਜੀ, ਆਪਾਂ ਸਾਰੇ ਜਾਣਦੇ ਹਾਂ ਕਿ ਬਹੁਤ ਮੁਸ਼ਕਲ ਸਮਾਂ ਸੀ। ਮੁਗਲ ਹਕੂਮਤ ਦਾ ਜ਼ੁਲਮ ਸੀ, ਧਰਮ ਪਰਿਵਰਤਨ ਦੀ ਜ਼ਬਰਦਸਤੀ ਸੀ। ਉਹ ਜਿਹੜੇ ਮੁਗਲ ਸੀ, ਉਹ ਹਿੰਦੂਆਂ ਨੂੰ, ਸਿੱਖਾਂ ਨੂੰ ਫੜ ਫੜ ਕੇ ਜਬਰਨ ਮੁਸਲਮਾਨ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਉਹਨਾਂ ਦਾ ਧਰਮ ਜਿਹੜਾ ਹੈਗਾ ਉਹ ਪਰਿਵਰਤਿਤ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਲੋਕਾਂ ਦਾ ਧਰਮ ਤੋਂ ਭਟਕਣਾ ਵੀ ਇੱਕ ਸਮੱਸਿਆ ਸੀ। ਇਹ ਸਾਰੀਆਂ ਜਿਹੜੀਆਂ ਮੁਸ਼ਕਲਾਂ ਸੀਗੀਆਂ, ਉਹ ਸਭ ਕੁਝ ਗੁਰੂ ਸਾਹਿਬ ਜੀ ਦੇ ਸਾਹਮਣੇ ਸੀ। ਸੰਨ 1699 ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਹੋਈ। ਗੁਰੂ ਜੀ ਚਾਹੁੰਦੇ ਸੀ ਕਿ ਖਾਲਸਾ ਸਿਰਫ ਯੋਧਾ ਨਾ ਹੋਵੇ, ਉਹ ਸਗੋਂ ਚਰਿੱਤਰਵਾਨ ਵੀ ਹੋਵੇ। ਸਿੱਖ ਜਿਹੜਾ ਹੈਗਾ ਉਹ ਅਨੁਸ਼ਾਸਿਤ ਵੀ ਹੋਣਾ ਚਾਹੀਦਾ ਹੈ, ਉਹਦੇ ਵਿੱਚ ਬਹੁਤ ਸਾਰਾ ਸਲੀਕਾ ਹੋਣਾ ਚਾਹੀਦਾ ਹੈ, ਗੁਰਮਤਿ ਦੇ ਮੁਤਾਬਕ ਉਹਦਾ ਜੀਵਨ ਹੋਣਾ ਚਾਹੀਦਾ ਹੈ, ਉਹ ਗੁਰਮੁਖ ਜੀਵਨ ਜੀਵੇ। ਇਸ ਲਈ ਗੁਰੂ ਜੀ ਨੇ ਸਿੱਖਾਂ ਨੂੰ 52 ਹੁਕਮਨਾਮੇ ਬਖਸ਼ਿਸ਼ ਕੀਤੇ। ਹੁਣ ਪਹਿਲਾਂ ਇਹ ਸਮਝੀਏ ਕਿ ਇਹਨਾਂ 52 ਹੁਕਮਨਾਮਿਆਂ ਵਿੱਚ ਆਖਰ ਸੀ ਕੀ, ਕਿ ਇਹ 52 ਹੁਕਮਨਾਮੇ ਕੀ ਸਨ, ਇਹਨਾਂ ਦੇ ਵਿੱਚ ਕੀ ਕੀ ਸੀ ਜੋ ਪਾਤਸ਼ਾਹ ਜੀ ਨੇ ਸਾਨੂੰ ਕਰਨ ਲਈ ਕਿਹਾ। 52 ਹੁਕਮਨਾਮੇ ਦਰਅਸਲ ਕੋਈ ਕਾਨੂੰਨ ਨਹੀਂ ਸੀ, ਪਰ ਇਹ ਜੀਵਨ ਜਾਂਚ ਸੀ, ਜ਼ਿੰਦਗੀ ਜਿਉਣ ਦਾ ਢੰਗ ਸੀ ਜਿਹੜਾ ਸਾਡੇ ਦਸਮ ਪਿਤਾ ਨੇ ਸਾਨੂੰ ਸਿਖਾਇਆ। ਇਹ ਹੁਕਮ ਸਿੱਖ ਨੂੰ ਦੱਸਦੇ ਸੀ ਕਿ ਕਿਵੇਂ ਰਹਿਣਾ ਹੈ, ਇੱਕ ਸਿੱਖ ਨੇ ਕਿਵੇਂ ਬੋਲਣਾ ਹੈ, ਸਿੱਖ ਨੇ ਕਿਵੇਂ ਵਰਤਣਾ ਹੈ ਸਮਾਜ ਦੇ ਵਿੱਚ, ਕਿਵੇਂ ਧਰਮ ਦੀ ਰੱਖਿਆ ਕਰਨੀ ਹੈ। ਇਹਨਾਂ ਹੁਕਮਾਂ ਦੇ ਵਿੱਚ ਨਾਮ ਜਪਣ ਦੀ ਪ੍ਰੇਰਣਾ ਵੀ ਸੀ, ਕੇਸਾਂ ਦੀ ਸੰਭਾਲ ਬਾਰੇ ਵੀ ਪਾਤਸ਼ਾਹ ਜੀ ਨੇ ਦੱਸਿਆ, ਝੂਠ, ਨਸ਼ਿਆਂ ਤੇ ਹੋਰ ਬਹੁਤ ਸਾਰੇ ਕੁਕਰਮਾਂ ਤੋਂ ਦੂਰ ਰਹਿਣਾ ਵੀ ਸਾਨੂੰ ਪਾਤਸ਼ਾਹ ਨੇ ਸਿਖਾਇਆ। ਔਰਤ ਦੀ ਇੱਜ਼ਤ ਕਿਵੇਂ ਕਰਨੀ ਹੈ, ਇਹ ਵੀ ਹੁਕਮ ਦੇ ਵਿੱਚ ਸੀ। ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਅਸੀਂ ਕਿਵੇਂ ਜੁੜਨਾ, ਕਿਵੇਂ ਉਹਨਾਂ ਨੂੰ ਮੰਨਣਾ ਹੈ ਆਪਣਾ ਗੁਰੂ, ਇਹ ਵੀ ਉਹਨਾਂ ਹੁਕਮਨਾਮੇ ਵਿੱਚ ਸ਼ਾਮਲ ਸੀ। ਇਹ ਸਭ ਕੁਝ ਉਹਨਾਂ ਹੁਕਮਨਾਮਿਆਂ ਦੇ ਵਿੱਚ ਸੀ। ਕੁਝ ਮਹੱਤਵਪੂਰਨ ਹੁਕਮਨਾਮੇ ਹੋਰ ਸੀ। ਗੁਰੂ ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਕੇਸਾਂ ਦੀ ਰੱਖਿਆ ਕਰੋ, ਕਿਉਂਕਿ ਕੇਸ ਸਿੱਖ ਦੀ ਪਛਾਣ ਨੇ ਜੀ। ਨਿਤਨੇਮ ਜ਼ਰੂਰ ਕਰੋ, ਕਿਉਂਕਿ ਬਿਨਾਂ ਬਾਣੀ ਦੇ ਮਨ ਕਮਜ਼ੋਰ ਹੋ ਜਾਂਦਾ ਹੈ। ਤਾਂ ਹੀ ਸੱਚੇ ਪਾਤਸ਼ਾਹ ਜੀ ਨੇ ਜਦੋਂ ਉੱਧਰੋਂ ਦੁਸ਼ਮਣ ਚੜ੍ਹ ਕੇ ਆਇਆ ਸੀ, ਇੱਧਰ ਸਰਸਾ ਨਦੀ ਖੜ੍ਹੀ ਸੀ ਨਾਗਣ ਮੂੰਹ ਖੋਲ੍ਹ ਕੇ, ਤੇ ਫੇਰ ਵੀ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਬਾਣੀ ਪੜ੍ਹਨਾ ਛੱਡਿਆ ਨਹੀਂ ਸੀ। ਇਸ ਤੋਂ ਇਲਾਵਾ ਇਸਤਰੀ ਦੀ ਇੱਜ਼ਤ ਕਰਨ ਤੇ ਪਾਤਸ਼ਾਹ ਜੀ ਨੇ ਬਹੁਤ ਜ਼ੋਰ ਦਿੱਤਾ। ਉਹ ਕਹਿੰਦੇ ਸਨ ਕਿ ਚਾਹੇ ਮਾਂ ਹੋਵੇ, ਭੈਣ ਹੋਵੇ, ਧੀ ਹੋਵੇ ਜਾਂ ਕੋਈ ਬੇਗਾਨੀ ਔਰਤ ਵੀ ਕਿਉਂ ਨਾ ਹੋਵੇ, ਉਹਦੀ ਇੱਜ਼ਤ ਕਰਨਾ ਸਿੱਖ ਦਾ ਕਰਤੱਵ ਹੈ। ਨਸ਼ਿਆਂ ਤੋਂ ਦੂਰ ਰਹੋ, ਕਿਉਂਕਿ ਨਸ਼ਾ ਮਨੁੱਖ ਨੂੰ ਗੁਲਾਮ ਬਣਾ ਦਿੰਦਾ ਹੈ, ਉਹਦੀ ਸੋਚਣ ਤੇ ਸਮਝਣ ਦੀ ਸ਼ਕਤੀ ਨੂੰ ਹੌਲੀ ਕਰ ਦਿੰਦਾ ਹੈ। ਝੂਠ ਨਾ ਬੋਲੋ, ਕਿਉਂਕਿ ਸੱਚ ਜਿਹੜਾ ਹੈ ਉਹ ਸਿੱਖੀ ਦੀ ਨੀਂਹ ਤੇ ਟਿਕੀ ਹੋਈ ਹੈ। ਇਸ ਕਰਕੇ ਜੇ ਸਿੱਖ ਸਿੱਖੀ ਦਾ ਧਾਰਨੀ ਹੈ ਤਾਂ ਉਹਨੂੰ ਝੂਠ ਨਹੀਂ ਬੋਲਣਾ ਚਾਹੀਦਾ। ਗਰੀਬ ਦੀ ਮਦਦ ਕਰੋ, ਕਿਉਂਕਿ ਸੇਵਾ ਬਿਨਾਂ ਸਿੱਖੀ ਅਧੂਰੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣਾ ਗੁਰੂ ਮੰਨੋ। ਇਹ ਸਾਰੇ ਹੁਕਮ ਜੋ ਸਨ ਉਹ ਸਿੱਖਾਂ ਨੂੰ ਗੁਰੂ ਪਾਤਸ਼ਾਹ ਜੀ ਨੇ ਦਿੱਤੇ, ਜੋ ਉਹਨਾਂ ਨੂੰ ਅੰਦਰੋਂ ਮਜ਼ਬੂਤ ਬਣਾਉਂਦੇ ਨੇ, ਉਹਨਾਂ ਨੂੰ ਚਰਿੱਤਰਵਾਨ ਬਣਾਉਂਦੇ ਸੀ, ਉਹਨਾਂ ਨੂੰ ਸਮਾਜ ਵਿੱਚ ਜਿਉਣ ਦਾ ਤਰੀਕਾ ਸਿਖਾਉਂਦੇ ਸੀ। 52 ਹੁਕਮ ਕਿਉਂ ਦਿੱਤੇ ਗਏ? ਕਈਆਂ ਦੇ ਮਨਾਂ ਵਿੱਚ ਇਹ ਸਵਾਲ ਅਕਸਰ ਉੱਠਦਾ ਰਹਿੰਦਾ ਹੈ। ਦੇਖੋ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਚਾਹੁੰਦੇ ਸਨ ਕਿ ਸਿੱਖ ਕਦੇ ਗੁਲਾਮ ਨਾ ਬਣੇ, ਸਿੱਖ ਆਪਣੀ ਪਛਾਣ ਨਾ ਭੁੱਲੇ, ਸਿੱਖ ਸੱਚ ਲਈ ਲੜੇ ਤੇ ਸਿੱਖ ਧਰਮ ਨਾਲ ਡਟ ਕੇ ਖੜ੍ਹਾ ਰਹੇ। ਇਹ 52 ਹੁਕਮ ਸਿੱਖ ਲਈ ਜੀਵਨ ਦੀ ਰਾਹਦਾਰੀ ਕਰਦੇ ਸੀ, ਤਾਂ ਕਿ ਅਸੀਂ ਕਦੇ ਵੀ ਆਪਣੇ ਮਕਸਦ ਤੋਂ ਭਟਕੀਏ ਨਾ। ਅੰਤ ਦੇ ਵਿੱਚ ਜੇ ਅੱਜ ਵੀ ਅਸੀਂ ਇਹਨਾਂ 52 ਹੁਕਮਾਂ ਦੀ ਪਾਲਣਾ ਕਰ ਲਈਏ ਤਾਂ ਸਾਡਾ ਜੀਵਨ ਆਪ ਹੀ ਸਹੀ ਰਸਤੇ ਤੇ ਆ ਜਾਵੇਗਾ। ਇਹ ਹੁਕਮਨਾਮੇ ਜੋ ਸਨ ਉਹ ਕੁਝ ਦਿਨਾਂ ਲਈ ਜਾਂ ਕੁਝ ਸਮੇਂ ਲਈ ਨਹੀਂ ਸਨ ਜੀ, ਇਸ ਤਾਂ ਉਮਰ ਅਸੀਂ ਇਹਨਾਂ ਤੇ ਪਹਿਰਾ ਦੇ ਕੇ ਆਪਣੇ ਜੀਵਨ ਨੂੰ ਸਫਲਾ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜੇਕਰ ਤੁਸੀਂ ਚਾਹੁੰਦੇ ਹੋ ਕਿ ਮੈਂ 52 ਹੁਕਮਾਂ ਦੀ ਪੂਰੀ ਲਿਸਟ ਦੱਸਾਂ ਤਾਂ ਆਪ ਜੀ ਦੇ ਸਾਹਮਣੇ ਉਹ ਵੀ ਪੇਸ਼ ਹੈ। ਇਹ ਸੂਚੀ ਜੋ ਅਸੀਂ ਹੁਣ ਤੁਹਾਨੂੰ ਦੇ ਰਹੇ ਹਾਂ, ਇਹ ਤੁਹਾਨੂੰ ਜੇ ਇਹਦੇ ਵਿੱਚੋਂ 5, 10 ਨਹੀਂ ਬਲਕਿ ਇੱਕ ਹੁਕਮ ਵੀ ਤੁਸੀਂ ਆਪਦੇ ਜੀਵਨ 'ਚ ਕਮਾ ਲਓ ਤਾਂ ਤੁਹਾਡਾ ਜਿਹੜਾ ਜੀਵਨ ਹੈ ਉਹ ਬਹੁਤ ਸੋਹਣਾ ਹੋ ਜਾਏਗਾ। ਪਾਤਸ਼ਾਹ ਨੇ ਜੋ ਹੁਕਮ ਦਿੱਤੇ ਉਹ ਕੁਝ ਇਸ ਤਰ੍ਹਾਂ ਨੇ। ਇੱਕ ਅਕਾਲ ਪੁਰਖ ਤੇ ਭਰੋਸਾ ਰੱਖੋ, ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਗੁਰੂ ਮੰਨੋ, ਕੇਸਾਂ ਦੀ ਪੂਰੀ ਸੰਭਾਲ ਕਰੋ, ਪੰਜ ਕਕਾਰ ਸਦਾ ਧਾਰਨ ਕਰੋ, ਨਿਤਨੇਮ ਜ਼ਰੂਰ ਕਰੋ, ਝੂਠ ਨਾ ਬੋਲੋ, ਚੋਰੀ ਨਾ ਕਰੋ, ਨਸ਼ਿਆਂ ਤੋਂ ਦੂਰ ਰਹੋ, ਕਿ ਵਿਭਾਚਾਰ ਨਾ ਕਰੋ, ਇਸਤਰੀ ਦੀ ਪੂਰੀ ਇੱਜ਼ਤ ਕਰੋ, ਲੰਗਰ ਦੀ ਸੇਵਾ ਕਰੋ, ਗਰੀਬ ਦੀ ਮਦਦ ਕਰੋ, ਜ਼ੁਲਮ ਦਾ ਵਿਰੋਧ ਕਰੋ, ਧਰਮ ਦੀ ਰੱਖਿਆ ਕਰੋ, ਸੱਚ ਲਈ ਲੜੋ, ਅਹੰਕਾਰ ਨਾ ਕਰੋ, ਗੁਰੂ ਦੇ ਸਿੱਖਿਆ ਦੇ ਉੱਤੇ ਚੱਲੋ, ਸਾਧ ਸੰਗਤ ਕਰੋ, Gurbani ਦਾ ਆਦਰ ਕਰੋ, ਕੇਸਾਂ ਦਾ ਸਤਿਕਾਰ ਕਰੋ ਤੇ ਨਾਲ ਹੀ ਕਿਸੇ ਦਾ ਦਿਲ ਨਾ ਦੁਖਾਓ, ਦਸਵੰਧ ਕੱਢੋ, ਮਿਹਨਤ ਦੀ ਕਮਾਈ ਖਾਓ, ਦੂਜਿਆਂ ਦੀ ਨਿੰਦਾ ਨਾ ਕਰੋ, ਮਾਂ-ਬਾਪ ਦੀ ਆਗਿਆ ਮੰਨੋ, ਬੱਚਿਆਂ ਨੂੰ ਸਿੱਖੀ ਸਿਖਾਓ, ਗੁਰੂ ਘਰ ਨਾਲ ਜੁੜੇ ਰਹੋ, ਧਰਮ ਤੋਂ ਕਦੇ ਨਾ ਡਿੱਗੋ, ਗਰੀਬ ਨੂੰ ਕਦੇ ਠੁਕਰਾਓ ਨਾ, ਧੀ ਭੈਣ ਵਾਂਗ ਸਭ ਇਸਤਰੀਆਂ ਨੂੰ ਦੇਖੋ, ਅਨਿਆਏ ਸਹਿਣਾ ਵੀ ਪਾਪ ਹੈ, ਖਾਲਸੇ ਦੀ ਰਹਿਤ ਨਿਭਾਓ, ਗੁਰਮੁਖ ਬਣੋ, ਮਨ ਨੂੰ ਕਾਬੂ ਵਿੱਚ ਰੱਖੋ, ਅਕਾਲ ਪੁਰਖ ਦਾ ਨਾਮ ਜਪੋ, ਵਾਹਿਗੁਰੂ ਤੇ ਭਰੋਸਾ ਰੱਖੋ, ਗੁਰੂ ਦੇ ਸਿੱਖ ਬਣ ਕੇ ਰਹੋ, ਖਾਲਸਾ ਪੰਥ ਨਾਲ ਵਫਾਦਾਰ ਰਹੋ।
ਹਮੇਸ਼ਾ ਤਿਆਰ ਰਹੋ, ਨਿਮਰਤਾ ਧਾਰਨ ਕਰੋ, ਸੇਵਾ ਨੂੰ ਆਪਣਾ ਧਰਮ ਬਣਾਓ, ਕਿਰਪਾਨ ਸਿਰਫ ਧਰਮ ਲਈ ਵਰਤੋ, ਕਿਸੇ ਨੂੰ ਧੋਖਾ ਨਾ ਦਿਓ, ਭੁੱਖੇ ਨੂੰ ਰੋਟੀ ਦਿਓ, ਨੰਗੇ ਨੂੰ ਕੱਪੜਾ ਦਿਓ, ਡਰ ਨੂੰ ਆਪਣੇ ਨੇੜੇ ਨਾ ਆਉਣ ਦਿਓ, ਜ਼ੁਲਮ ਅੱਗੇ ਕਦੇ ਨਾ ਝੁਕੋ, ਸਿੱਖੀ ਦੀ ਪਹਿਚਾਣ ਸੰਭਾਲੋ, ਗੁਰੂ ਦਾ ਨਾਮ ਉੱਚਾ ਰੱਖੋ ਕਿ ਧਰਮ ਲਈ ਬਲੀਦਾਨ ਨੂੰ ਤਿਆਰ ਰਹੋ। ਸਿੱਖ ਹੋ ਕੇ ਸ਼ਰਮਿੰਦਾ ਨਾ ਹੋਵੋ ਤੇ ਗੁਰੂ ਦੇ ਸਿੰਘ ਬਣ ਕੇ ਜੀਓ। ਵਾਹਿਗੁਰੂ ਨੂੰ ਹਮੇਸ਼ਾ ਚਿੱਤ ਚੇਤੇ ਵਿੱਚ ਰੱਖੋ। ਇਹ ਉਹ 52 ਹੁਕਮਨਾਮੇ ਸਨ ਜਿਹੜੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਸਾਨੂੰ ਦੇ ਕੇ ਗਏ ਨੇ। ਉਮੀਦ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਅਸੀਂ ਅੱਜ ਵੀ ਇਹਨਾਂ ਹੁਕਮਨਾਮਿਆਂ ਨੂੰ ਅਪਣਾ ਲਈਏ ਤਾਂ ਸਾਡਾ ਭਲਾ ਹੋਵੇਗਾ। ਜੇ ਤੁਸੀਂ ਇਹ ਵੀਡੀਓ ਪਸੰਦ ਕਰਦੇ ਹੋ ਜਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।